So hey guys, welcome back to our YouTube channel. So ਅੱਜ ਦਾ ਵਲੌਗ ਕਰ ਰਹੀ ਹਾਂ ਮੈਂ ਸਟਾਰਟ, ਕਿਉਂਕਿ ਮੰਮਾ ਨੂੰ ਹੈਗਾ ਬੈਕ ਪੇਨ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੇ ਮੰਮਾ ਮਤਲਬ ਕਿ ਬੈੱਡ ਤੋਂ ਖੜੇ ਨਹੀਂ ਹੋ ਪਾ ਰਹੇ ਨੇ ਤੇ ਵਲੌਗ ਵੀ ਨਹੀਂ ਸਟਾਰਟ ਕਰ ਪਾ ਰਹੇ। ਬਟ ਜਿਵੇਂ ਕਿ ਤੁਹਾਨੂੰ ਰੋਜ਼ ਨਵੇਂ ਨਵੇਂ ਵਲੌਗ ਚਾਹੀਦੇ ਨੇ ਐਂਟਰਟੇਨ ਲਈ, ਦੇਖਣ ਲਈ, ਤਾਂ ਮੰਮਾ ਕਹਿੰਦੇ ਕਿ ਦਮਨ ਤੂੰ ਵਲੌਗ ਸਟਾਰਟ ਕਰ ਦੇ। ਹੁਣ ਮੈਂ ਵਲੌਗ ਸਟਾਰਟ ਕਰਤਾ ਤੇ ਹੁਣੀ ਹੁਣੀ ਮੈਂ ਸਕੂਲ ਤੋਂ ਆਈ ਹਾਂ ਤੇ ਰੋਟੀ ਪਾਣੀ ਖਾ ਲਿੱਤਾ ਤੇ ਮੇਰੇ ਚੱਲ ਰਹੇ ਨੇ ਪੇਪਰ। ਕੱਲ੍ਹ ਮੇਰਾ ਪੇਪਰ ਹੈਗਾ ਮੈਥਸ ਦਾ, ਹੁਣ ਮੈਂ ਪੜੂੰਗੀ। ਤੇ ਮੇਰੀ ਟਿਊਸ਼ਨ ਵੀ ਨਹੀਂ ਹੈਗੀ ਅੱਜ ਕਿਉਂਕਿ ਪੇਪਰ ਚੱਲ ਰਹੇ ਨੇ ਤੇ ਬਸ ਵੈਸੇ ਮੈਂ ਜਾਂਦੀ ਨਹੀਂ ਪੇਪਰਾਂ 'ਚ, ਤੇ ਅੱਜ ਵੈਸੇ ਵੀ ਸਰ ਨੇ ਛੁੱਟੀ ਕੀਤੀ ਹੋਈ ਸੀ। ਸੋ ਯਾ ਇਹ ਹੋ ਗਿਆ ਤੇ ਪਾਪਾ ਅੰਦਰ ਕੰਮ ਕਰ ਰਹੇ ਨੇ, ਮੰਮਾ ਲੰਮੇ ਪਏ ਨੇ। ਹਾਂ ਬਸ, ਤੇ ਅੱਗੇ ਸਾਡੇ ਵਲੌਗ 'ਚ ਮਤਲਬ ਕਿ ਕੰਟੀਨਿਊ ਹੋਏਗਾ, ਅੱਗੇ ਵਲੌਗ ਮਤਲਬ ਕਿ ਹੁੰਦਾ ਰਹੇਗਾ। ਐਂਡ I ਨੋ ਥੋੜ੍ਹਾ ਜਿਹਾ ਨਵਾਂ ਲੱਗਦਾ ਹੋਊਗਾ ਕਿ ਮੈਂ ਵਲੌਗ ਸਟਾਰਟ ਕਰ ਰਹੀ ਹਾਂ, ਬਟ ਆਦਤ ਪਾਣੀ ਪੈਣੀ ਹੈ ਕਿਉਂਕਿ ਕਈ ਵਾਰ ਮੰਮਾ ਨੂੰ ਬੁਖਾਰ ਹੋ ਜਾਂਦਾ ਤੇ ਆਬਵੀਅਸਲੀ ਮੈਂ ਹੀ ਵਲੌਗ ਸਟਾਰਟ ਕਰਾਂਗੀ ਜਾਂ ਵੱਧ ਤੋਂ ਵੱਧ ਪਾਪਾ ਕਰਨਗੇ। ਸੋ ਅੱਗੇ ਅੱਗੇ ਦੇਖਦੇ ਹਾਂ ਹੁੰਦਾ ਕੀ ਹੈ।
ਲਓ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅ, ਜਿਸ ਤਰ੍ਹਾਂ ਸੋਨੂੰ ਬਿਮਾਰ ਪਈ ਹੈ ਦੋ ਹਨਾ ਚਾਰ ਪੰਜ ਦਿਨ ਹੋ ਗਏ, ਤੇ ਜਿਹੜੇ ਡਾਕਟਰ ਕੋਲ ਅਸੀਂ ਜਾਣਾ ਸੀਗਾ ਸੰਗਰੂਰ, ਤੇ ਉਹਨਾਂ ਕੋਲ ਤਿੰਨ ਚਾਰ ਦਿਨ ਤੋਂ ਕਾਫੀ ਲੋਕ ਆਏ ਨਹੀਂ ਸੀਗੇ, ਤੇ ਅੱਜ ਰਸ਼ ਉੱਥੇ ਇੰਨਾ ਕੁ ਜ਼ਿਆਦਾ ਹੋ ਗਿਆ ਕਿ ਉੱਤੋਂ ਜਿਹੜੀ ਸੋਨੂੰ ਦੀ ਜਿਹੜੀ ਤਬੀਅਤ ਸੀ ਉਹ ਬੈਠਣ ਲਾਇਕ ਵੀ ਨਹੀਂ ਸੀਗੀ। ਤੇ ਅਸੀਂ ਉੱਥੇ ਫਿਰ ਵੀ ਦੋ ਘੰਟੇ ਬੈਠੇ, ਉੱਥੇ ਸਾਡੀ ਵਾਰੀ ਨਹੀਂ ਆਈ। ਔਰ ਉਹਨਾਂ ਦਾ ਸਿਸਟਮ ਥੋੜ੍ਹਾ ਜਿਹਾ ਅਲੱਗ ਹੀ ਹੈ ਕਿ ਮਤਲਬ ਕਿ ਸਾਨੂੰ ਲੱਗਿਆ ਕਿ ਇੱਥੋਂ ਬੈਠੇ ਨਹੀਂ ਜਾ ਰਿਹਾ ਸੀ, ਸਾਨੂੰ ਲੱਗਿਆ ਕਿ ਹੁਣ ਸਾਨੂੰ ਵਾਪਸ ਚਲੇ ਜਾਣਾ ਚਾਹੀਦਾ। ਤੇ ਅਸੀਂ ਵਾਪਸ ਜਾਂਦਿਆਂ ਸਲਾਹ ਬਣਾਈ ਕਿ ਅਸੀਂ ਨਾ ਆਪਣੇ ਜੋ ਡਾਕਟਰ ਹੈ, ਨੋਰਮਲ ਡਾਕਟਰ, ਉਹਨੂੰ ਦਿਖਾਉਂਦੇ ਹਾਂ। ਤੇ ਉਹਨਾਂ ਨੇ ਕਿਹਾ ਵੀ ਇਹਦੇ ਨਾ ਇੰਜੈਕਸ਼ਨ ਲੱਗਦੇ ਨੇ। ਸਾਨੂੰ ਕਮੈਂਟ ਵੀ ਤਾਂ ਕਿਸੇ ਦਾ ਆਇਆ ਸੀਗਾ, ਕਿਸੇ ਭੈਣ ਦਾ ਕਮੈਂਟ ਆਇਆ ਸੀ, ਉਹ ਪੰਜ ਇੰਜੈਕਸ਼ਨ ਲੱਗਦੇ ਨੇ ਤੇ ਉਹਦੇ ਨਾਲ ਜਿਹੜਾ ਪਿੱਛੇ ਬੈਕ ਪੇਨ ਹੈ ਨਾ ਉਹ ਸਹੀ ਹੋ ਜਾਂਦਾ। Sciatica Attack ਜਿਹੜਾ ਹੁੰਦਾ ਨਾ, ਉਹਦਾ ਜਿਹੜਾ ਇੰਜੈਕਸ਼ਨ ਲੱਗਦੇ ਨੇ ਪੰਜ, ਤੇ ਅਗਰ ਉਹ ਇੰਜੈਕਸ਼ਨ ਤੁਸੀਂ ਲਵਾ ਲਓ ਤਾਂ ਉਹ ਸਾਰਾ ਕੁਝ ਸੈੱਟ ਹੋ ਜਾਂਦਾ ਹੈ। ਆਉਣ ਲੱਗੇ ਅਸੀਂ ਆਏ ਤੇ ਅਸੀਂ ਆ ਕੇ ਉਹੀ ਡਾਕਟਰ ਨੂੰ ਅਸੀਂ ਨੇ ਕਿਹਾ ਕਿ ਐਂ ਕਰਕੇ ਆਹ ਪ੍ਰੋਬਲਮ ਹੈ, ਤੇ ਉਹਨੇ ਵੀ ਸਾਨੂੰ ਇਹੀ ਰਿਕਮੈਂਡ ਕੀਤਾ, ਕਹਿੰਦਾ ਪੰਜ ਇੰਜੈਕਸ਼ਨ ਲਾਓ, ਤੀਸਰੇ ਇੰਜੈਕਸ਼ਨ ਤੋਂ ਬਾਅਦ ਤੁਹਾਨੂੰ ਫਰਕ ਪੈ ਜਾਊਗਾ। ਤੇ ਅਸੀਂ ਨੇ ਉਹ ਇੰਜੈਕਸ਼ਨ, ਇੱਕ ਇੰਜੈਕਸ਼ਨ ਲਗਵਾ ਲਿਆ, ਇੱਕ ਕੱਲ੍ਹ ਲੱਗੂਗਾ ਤੇ ਬਾਕੀ ਇੱਕ ਇੱਕ ਦਿਨ ਛੱਡ ਕੇ ਲੱਗਣਗੇ ਉਹ ਪੰਜ ਇੰਜੈਕਸ਼ਨ। ਤੇ ਉਹਨਾਂ ਨੇ ਕਿਹਾ ਵੀ ਇਹ ਚੀਜ਼ਾਂ ਇੱਦਾਂ ਨੋਰਮਲੀ ਠੀਕ ਹੋ ਜਾਂਦੀਆਂ ਹੁੰਦੀਆਂ ਨੇ ਤੇ ਨਾੜਾਂ ਦੀ ਕਮਜ਼ੋਰੀ ਹੁੰਦੀ ਹੈ ਤਾਂ ਕਰਕੇ ਉਹ ਦਬ ਜਾਂਦੀ ਹੈ, ਜਦੋਂ ਆਹ ਇੰਜੈਕਸ਼ਨ ਲੱਗ ਜਾਣਗੇ ਠੀਕ ਹੋ ਜਾਊਗਾ। ਤੇ ਫਿਲਹਾਲ ਉਹਨੇ ਪੇਨ ਕਿਲਰ ਦਾ ਇੰਜੈਕਸ਼ਨ ਵੀ ਨਾਲ ਲਾਇਆ ਸੀਗਾ ਤੇ ਉਹਦੇ ਨਾਲ ਜਿਹੜਾ ਪੇਨ ਸੀ ਬਿਲਕੁਲ ਰਿਲੀਫ ਮਿਲ ਗਿਆ। ਹੁਣ ਮਤਲਬ ਥੋੜ੍ਹਾ ਬਹੁਤ ਪਾਸਾ ਪੂਸਾ ਲੈਣ 'ਤੇ ਦਰਦ ਹੁੰਦਾ, ਅਦਰਵਾਈਜ਼ ਉਹ ਤੋਂ ਪਾਸਾ ਵੀ ਨਹੀਂ ਲਿਆ ਜਾ ਰਿਹਾ ਸੀ। ਇੰਨਾ ਕੁ Sciatica Attack ਦਾ ਜਿਹੜਾ ਪੇਨ ਹੈ ਉਹ ਪਾਵਰਫੁਲ ਹੁੰਦਾ, ਉਹ ਪਰੇਸ਼ਾਨ ਕਰਦਾ ਉਹ।
ਤੇ ਬਾਕੀ ਹਲੇ ਉਹ ਸਾਰੇ ਸੁੱਤੇ ਪਏ ਨੇ ਤੇ ਮੈਂ ਇੱਧਰ ਚਾਹ ਬਣਾ ਰਿਹਾ ਤੇ ਉਹਨਾਂ ਨੂੰ ਚਾਹ ਪਿਆ ਕੇ ਉਠਾਉਣਾ, ਫਿਰ ਜੋ ਗੱਲਾਂ ਬਾਤਾਂ ਉਹਨਾਂ ਵੱਲੋਂ ਹੋਣਗੀਆਂ ਮੈਂ ਤੁਹਾਨੂੰ ਉਹਨਾਂ ਵੱਲੋਂ ਵੀ ਸਾਰੀ ਗੱਲਬਾਤ ਦੱਸ ਦੂੰਗਾ। ਤੇ ਵਲੌਗ ਸਾਡੇ ਤਾਈਓ ਇੱਕ ਤਾਂ ਸਿਮਰਨ ਗਈ ਹੋਈ ਹੈ ਤੇ ਉਹਦੇ ਕਰਕੇ ਪਹਿਲਾਂ ਤਾਂ ਉਹਦੇ ਕਰਕੇ ਥੋੜ੍ਹਾ ਜਿਹਾ ਐਸਾ ਮਤਲਬ ਕਿ ਹੋ ਜਾਂਦਾ ਨਾ ਕਿ ਉਦਾਸੀ ਭਰਿਆ ਮਾਹੌਲ ਜਿਹੜਾ ਰਹਿੰਦਾ ਉਹ ਸੀਗਾ, ਤੇ ਬਾਕੀ ਉਹ ਤੋਂ ਬਾਅਦ ਆਹ ਪ੍ਰੋਬਲਮ ਆ ਗਈ ਤੇ ਸਾਰਾ ਕੁਝ ਉਥਲ ਪੁਥਲ ਹੋਇਆ ਪਿਆ। ਰੋਟੀ ਪਾਣੀ ਵੀ ਸਿਮ ਦਮਨ ਤੇ ਮੈਂ ਦੋਨੇ ਹੀ ਬਣਾਉਂਦੇ ਹਾਂ ਮਿਲ ਜੁਲ ਕੇ, ਤੇ ਇੱਦਾਂ ਹੀ ਕੰਮ ਚੱਲਦਾ ਪਿਆ। ਤੇ ਬਾਕੀ ਚਾਹ ਦਿੰਦੇ ਹਾਂ ਉਹਨਾਂ ਨੂੰ, ਚਾਹ ਦੇ ਕੇ ਉਠਾਉਂਦੇ ਹਾਂ, ਉਠਾ ਕੇ ਫਿਰ ਤੁਹਾਨੂੰ ਉਹਨਾਂ ਨਾਲ ਮਿਲਵਾਉਂਦੇ ਹਾਂ ਵੀ ਉਹ ਕੀ ਕਹਿੰਦੇ ਨੇ। ਠੀਕ ਹੈ। ਹਾਂਜੀ, ਉੱਠ ਗਏ ਹੋ?
ਹਾਂ ਹਾਂ
ਉਹਦਾ ਦਮਨ ਸੁੱਤਾ ਪਿਆ,
ਦਮਨ ਮੇਰੇ ਨਾਲ ਹੀ ਆ ਕੇ ਪੈ ਗਈ ਹੈ।
ਘੁਗਲਾ ਘੁਗਲਾ ਇਹ ਕਿਵੇਂ ਅੱਜ ਰਿਲੈਕਸ ਆ ਹੁਣ?
ਹੂੰ। ਜਿਵੇਂ ਤੁਹਾਨੂੰ ਇਹਨਾਂ ਨੇ ਦੱਸਿਆ ਕਿ ਇੰਜੈਕਸ਼ਨ ਅੱਜ ਲੱਗਿਆ ਮੇਰੇ, ਇੱਕ ਇੰਜੈਕਸ਼ਨ ਲੱਗਿਆ ਤੇ ਉਹਦੇ ਨਾਲ ਜਿਹੜਾ ਮੇਰਾ ਪੇਨ ਸੀ ਉਹ ਬੰਦ ਹੋ ਗਿਆ ਤੇ ਥੋੜ੍ਹਾ ਜਿਹਾ ਆਰਾਮ ਹੈ, ਬਸ ਪਾਸਾ ਲੈਣ ਲੱਗੇ ਤੇ ਉੱਠਣ ਲੱਗਿਆ ਪ੍ਰੋਬਲਮ ਹੈ। ਤੇ ਦੇਖਦੇ ਹਾਂ ਪੰਜ ਇੰਜੈਕਸ਼ਨ ਲਗਾ ਕੇ ਕੀ ਬਣਦਾ। ਤੇ ਪੰਜ ਇੰਜੈਕਸ਼ਨ ਲਵਾਉਂਦੇ ਹਾਂ, ਇੰਜੈਕਸ਼ਨ ਲਵਾ ਕੇ ਫਿਰ ਦੇਖਦੇ ਹਾਂ। ਵੈਸੇ ਤਾਂ ਮੈਨੂੰ ਅੱਜ ਥੋੜ੍ਹਾ ਜਿਹਾ ਲੱਗਿਆ ਕਿ ਦਰਦ ਮੇਰੀ ਵੀਹ ਪਰਸੈਂਟ ਦਰਦ ਘੱਟ ਗਈ ਹੈ। ਤੇ ਬਾਕੀ ਕੁਛ ਕੁ ਭੈਣ ਭਰਾਵਾਂ ਦੇ ਕਮੈਂਟ ਆਏ ਸੀ, ਕਿਸੇ ਨੇ ਕਿਹਾ ਸੀ ਤੁਹਾਨੂੰ ਚੁੱਕ ਵੀ ਪਈ ਏ। ਤੇ ਹੁਣ ਇੱਕ ਤਾਂ ਜਾਣ ਦਾ ਕਿਤੇ ਟਾਈਮ ਨਹੀਂ ਹੈਗਾ ਕਿ ਕੌਣ ਮੈਨੂੰ ਲੈ ਕੇ ਜਾਏ ਚੁੱਕ ਕਢਾਉਣ, ਮੇਰੇ ਕੋਲ ਤਾਂ ਤੁਰਿਆ ਨਹੀਂ।
ਚੁੱਕ ਨਹੀਂ, ਪਹਿਲਾਂ ਜਿਹੜਾ ਦਰਦ ਹੈ ਨਾ, ਦਰਦ ਜਦੋਂ ਹਟੂਗਾ ਤਾਂ ਹੀ ਉਸ ਤੋਂ ਬਾਅਦ ਚੁੱਕ ਦਿਖਾਈ ਜਾਣੀ ਹੈ।
ਚੁੱਕ ਅਵਤਾਰ ਦਰਦ ਦਰਦ ਜਿਹੜੀ ਹੁੰਦੀ ਹੁੰਦੀ ਨਾ ਕਈ ਵਾਰ ਚੁੱਕ ਨਾਲ ਵੀ ਇਵੇਂ ਹੁੰਦੀ ਹੁੰਦੀ ਹੈ। ਜੇ ਹੁਣ ਕੋਈ ਸਿਆ
ਤਾਂ ਫਿਰ ਜ- ਜਿਹੜਾ ਤਾਂ ਹੁਣ ਬਿਲਕੁਲ ਤੇਰਾ ਬਰਦਾਸ਼ਤ ਨਹੀਂ ਹੋ ਰਿਹਾ ਉਹਦਾ ਟੀਕਾ ਲਵਾਉਣਾ ਹੀ ਪੈਣਾ ਸੀ ਨਾ।
ਹਾਂ, ਮੈਂ ਇਹੀ ਤਾਂ ਹੀ ਇੰਜੈਕਸ਼ਨ ਲਵਾਇਆ ਕਿ ਇਹ ਦਰਦ ਪਹਿਲਾਂ ਬੰਦ ਹੋਏ ਤੇ ਮੈਂ ਥੋੜ੍ਹੀ ਕਿਤੇ ਆਉਣ ਜਾਣ ਜੋਗੀ ਹੋਵਾਂ ਤੇ ਫਿਰ ਮੈਂ ਦਿਖਾਵਾਂ। ਤੇ ਬਾਕੀ ਡਾਕਟਰ ਨੇ ਮਤਲਬ ਪੂਰੀ ਐਨ ਤਸੱਲੀ ਦਿੱਤੀ, ਕਹਿੰਦੇ ਨਾਈਨਟੀ ਨਾਈਨ ਪਰਸੈਂਟ ਠੀਕ ਹੋਏਗਾ। ਆਪਾਂ ਹੁਣ ਉੱਧਰ ਖਹਿੜਾ ਛੱਡਤਾ ਜਿਹੜਾ ਪੱਟੀਆਂ ਪੁੱਟੀਆਂ ਲਾਉਂਦੇ ਸੀ, ਸਾਰਿਆਂ ਦੇ ਕਮੈਂਟ ਆਏ ਸੀ, ਕਹਿੰਦੇ ਆਹ ਪੱਟੀਆਂ ਪੁੱਟੀਆਂ ਨਾ ਲਵਾਓ, ਤੇ ਚਲੋ ਆਪਾਂ ਨੇ ਉਹ ਵੀ ਛੱਡਤਾ ਕੰਮ। ਹੁਣ ਬਸ ਵੇਟ ਕਰਦੇ ਹਾਂ ਤਿੰਨ ਦਿਨਾਂ ਦਾ। ਅੱਜ ਮੈਨੂੰ ਬੈੱਡ 'ਤੇ ਹੋ ਗਿਆ ਛੇਵਾਂ ਦਿਨ ਹੋ ਗਿਆ ਅੱਜ ਮੈਨੂੰ, ਤੇ ਹੁਣ ਦੇਖਦੇ ਹਾਂ ਕਦੋਂ ਆਰਾਮ ਆਉਂਦਾ। ਬਾਕੀ ਤੁਸੀਂ ਹੈਗੇ ਬੈਸਟ ਵਿਸ਼ਿਜ਼ ਦੇਣ ਨੂੰ ਮੇਰੇ ਭੈਣ ਭਰਾ, ਇੰਨੀਆਂ ਸੋਹਣੀਆਂ ਇੰਨੇ ਸੋਹਣੇ ਕਮੈਂਟ ਕਰਦੇ, ਕਿਸੇ ਦਾ ਰਿਪਲਾਈ ਨਹੀਂ ਹੋ ਰਿਹਾ, ਉਹ ਪਲੀਜ਼ ਮਾਈਂਡ ਨਾ ਕਰਿਓ। ਤੇ ਇਹ ਵੀ ਚੀਜ਼ ਦੱਸਣੀ ਜ਼ਰੂਰੀ ਹੈ ਹਨਾ, ਜੇ ਆਪਣਾ ਆਪਣਾ ਸੁੱਖ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਤਾਂ ਦੁੱਖ ਵੀ ਸ਼ੇਅਰ ਕਰਨਾ ਚਾਹੀਦਾ। ਕਹਿੰਦੇ ਦੁੱਖ ਵੰਡਿਆਂ ਘੱਟ ਜਾਂਦਾ। ਤੇ ਤਾਂ ਕਰਕੇ ਇਹ ਸਭ ਕੁਛ ਜਿਹੜਾ ਵਲੌਗ ਮਾੜਾ ਮੋਟਾ ਕੰਟੀਨਿਊ ਕਰ ਰਹੇ ਨੇ ਅਵਤਾਰ ਤੇ ਦਮਨ ਵਿਚਾਰੇ। ਦਮਨ ਮੇਰਾ ਪੁੱਤ ਆ ਕੇ ਸਕੂਲ ਤੋਂ ਤੇ ਝਾੜੂ ਝੂੜੂ ਲਾਇਆ ਤੇ ਰੋਟੀ ਖਾ ਕੇ ਸੌਂ ਗਿਆ ਸੀ। ਬਸ ਹੁਣ ਅਵਤਾਰ ਨੂੰ ਮੈਂ ਕਿਹਾ ਥੋੜ੍ਹੀ ਜਿਹੀ ਮੈਨੂੰ ਚਾਹ ਬਣਾ ਦਿਓ, ਦੁੱਧ 'ਚ ਪੱਤੀ ਹੋਈ।
ਹੂੰ ਹੂੰ
ਤੇ ਕਾਫੀ ਫੋਨ ਕਾਲ ਵੀ ਆ ਰਹੇ ਮੇਰੇ ਭੈਣ ਭਰਾਵਾਂ ਦੇ, ਤੇ ਬੜਾ ਵਧੀਆ ਲੱਗਦਾ। ਕਹਿੰਦੇ ਹੁੰਦੇ ਨਾ ਕਈ ਵਾਰੀ ਆਪਣਾ ਸਾਥ ਨਹੀਂ ਦਿੰਦਾ, ਬੇਗਾਨਾ ਸਾਥ ਦੇ ਜਾਂਦਾ ਹੈ ਨਾ।
ਹੂੰ
ਤੇ ਜਦੋਂ ਮੈਨੂੰ ਭੈਣ ਭਰਾਵਾਂ ਦੇ ਇੰਨੇ ਸੋਹਣੇ ਸੋਹਣੇ ਕਮੈਂਟ ਆਉਂਦੇ ਨੇ ਨਾ, ਤੇ ਬੜਾ ਵਧੀਆ ਲੱਗਦਾ। ਆਹ ਦੇਖ ਮੈਨੂੰ ਨਾ ਲੱਤ, ਜਦੋਂ ਮੈਂ ਲੱਤ ਆਹ ਕਰਦੀ ਹਾਂ, ਇਕੱਠੀ ਕਰਦੀ ਹਾਂ, ਤੇ ਉਦੋਂ ਮੇਰੇ ਦਰਦ ਹੁੰਦਾ, ਉਹ ਮੇਰੇ ਦਰਦ ਨਹੀਂ ਹੁੰਦਾ ਹੈਗਾ। ਜਦੋਂ ਲੱਤ ਇਕੱਠੀ ਕਰਨੀ ਆ ਜਾਂ ਜਿਵੇਂ ਆ ਪਾਸਾ ਲੈਂਦੀ ਹਾਂ ਫਿਰ ਦਰਦ ਹੁੰਦਾ।
ਬਾਕੀ ਚਲੋ ਜੀ, ਕੋਈ ਗੱਲ ਨਹੀਂ, ਮੈਂ ਹੁਣ
ਤੀਸਰੇ ਇੰਜੈਕਸ਼ਨ ਤੇ ਜਾ ਕੇ ਫਰਕ ਪਊਗਾ। ਹਲੇ ਕੱਲ੍ਹ ਦਾ ਇੰਜੈਕਸ਼ਨ ਲੱਗ ਗਿਆ, ਉਹ ਤੋਂ ਬਾਅਦ ਮਤਲਬ ਤਿੰਨ ਦਿਨਾਂ ਬਾਅਦ ਤੈਨੂੰ ਫਰਕ ਪੈ ਜਾਊਗਾ ਤੇ ਇੱਕਦਮ।
ਹੂੰ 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 ਮਤਲਬ ਪਿੱਛੇ ਨਾ ਮੇਰੇ ਲੱਕ ਦੇ ਨਾ ਐ ਹੁੰਦਾ ਜਿਵੇਂ ਨਾ ਕਿ ਐ ਚੁਬਕਾਂ ਪੈਂਦੀਆਂ ਨੇ, ਜਿਵੇਂ ਨਾ ਪਤਾ ਨਹੀਂ ਕੀ ਚੀਜ਼ ਹੈ, ਕਰੰਟ ਵੱਜਦਾ, ਪੂਰੀ ਤੇਜ਼ ਪੇਨ ਹੁੰਦਾ ਪੂਰਾ ਫੁੱਲ, ਤੇ ਐਂ ਲੱਗਦਾ ਜਿਵੇਂ ਪਿੱਛੇ ਬੜਾ ਭਾਰ ਰੱਖਿਆ ਤੇ ਮੇਰੇ ਕੋਲ ਚੁੱਕਿਆ ਨਹੀਂ ਜਾਂਦਾ ਪਿਆ। ਮੈਂ ਨਹੀਂ, ਮੇਰੇ ਨਾਲ ਇੰਨੀ ਮਾੜੀ ਹੋਈ ਹੈ ਨਾ ਜਿੰਨੀ ਵੀ ਕਹਿ ਦੋ। ਬਾਕੀ ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਸਾਡੇ ਨਾਲ ਹੈ, ਪਰਮਾਤਮਾ ਧੰਨ ਗੁਰੂ ਰਾਮਦਾਸ ਸਾਰਾ ਕੁਝ ਠੀਕ ਠਾਕ ਕਰੇਗਾ। ਬਾਕੀ ਤੁਹਾਡੇ ਜਿਹੜੇ ਕਮੈਂਟ ਹੁੰਦੇ ਨੇ ਉਹ ਮੈਨੂੰ ਬਹੁਤ ਪੋਜ਼ੀਟਿਵਿਟੀ ਦਿੰਦੇ ਨੇ। ਬਾਕੀ ਤੁਸੀਂ ਅਵਤਾਰ ਦੇ ਵਲੌਗ ਤਾਂ ਦੇਖ ਹੀ ਰਹੇ, ਅਵਤਾਰ ਜਿਹੜਾ ਤੇ ਆਫਿਸ ਦੇ ਕੰਮ 'ਚ ਵੀ ਵਿਚਾਰੇ ਉਲਝੇ ਰਹਿੰਦੇ, ਉਹਦੇ ਕਰਕੇ ਇਹਨਾਂ ਨੂੰ ਔਖਾ ਲੱਗਦਾ। ਤੇ ਚਲੋ ਜੀ, ਬਾਏ ਬਾਏ, ਇੰਨਾ ਕੁ ਵਲੌਗ ਬੜਾ, ਫਿਰ ਮਿਲਾਂਗੇ ਆਪਾਂ। ਬਸ ਹਾਲ ਚਾਲ ਦੱਸਤਾ ਮੈਂ ਤੁਹਾਨੂੰ।